ਲੈ ਵੀ ਮਿੱਤਰੋ, ਆਹ ਖੜ ਗਈ ਬਈ ਗੱਠਾਂ ਵਾਲੀ ਟਰਾਲੀ, ਪੁਲੀ ਭੰਨ ਕੇ ਜਮਾਂ ਟਾਇਰ ਥੱਲੇ ਲਾਏ ਪਏ ਨੇ। ਤੇ ਇੱਧਰ ਕਹਿੰਦੇ ਵਿਸ਼ਾਲ ਬੁਲਾ ਲਈ, ਠੀਕ ਹੈ, ਵਿਸ਼ਾਲ ਕੱਢੂ ਬਾਈ, ਟੋਚਨ ਟੂਚਨ ਫੁੱਲ ਵੱਡੇ ਲਾ ਲੇ। ਤੇ ਬਾਕੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਮਸ਼ੀਨ ਦੇ ਹਿਸਾਬ ਚ ਆਊ ਕੰਮ ਬਈ, ਟਰੈਕਟਰ ਟਰੂਕਟਰ ਦਾ ਪਾ ਕੇ ਦੇਖ ਲੈ। ਇੱਧਰ ਸੋਨਾਲੀਕਾ ਹੈਗਾ ਤੇ ਇੱਧਰ ਵਿਸ਼ਾਲੋ ਆ, ਦੇਖਾਂ ਕਿਵੇਂ ਪੱਟੂ। ਐਂਡ ਤੱਕ ਦੇਖਿਓ ਬਸ ਵੀ ਕਿੰਨਾ ਕੁ ਜ਼ੋਰ ਲਵਾਊਗੀ। ਤੇ ਪੁਲੀ ਜਮਾਂ ਨਾ ਐ ਫੁੱਟੀ ਪਈ ਆ, ਟਰਾਲੀ ਜਮਾਂ ਥੱਲੇ ਲੱਗੀ ਪਈ ਆ। ਆਹ ਕਰੋ ਚੈੱਕ, ਦੇਖੋ ਜਮਾ ਖੂਹ ਚ ਹੀ ਡਿੱਗਰੀ ਆ ਟਰਾਲੀ, ਫੁੱਲ ਆ ਸੋਨਾਲੀਕਾ। ਤੇ ਟੋਚਨ ਟੋਚਨ ਪਈ ਜਾਂਦੇ ਨੇ। ਤੇ ਬਾਕੀ ਪਾ ਕੇ ਟੋਚਨ ਮਾਖੇ ਵਾਲੇ ਰਾਹ ਤੇ ਆ ਬਈ ਖਿੱਚਣਗੇ। ਤੇ ਟੋਚਨ ਦੇਖੋ ਕਿੱਥੇ ਪਾਉਂਦੇ ਨੇ, ਠੀਕ ਆ। ਟੋਚਨ ਵੀ ਪੂਰਾ ਸਖਤ ਆ, ਇਹੋ ਜੀ ਗੱਲ ਨਹੀਂ ਹੈਗੀ। ਬਾਕੀ ਦੇਖਦੇ ਆ, ਜੇ ਐਂਡ ਤੱਕ ਦੇਖੋਗੇ ਤੁਹਾਨੂੰ ਤਾਂ ਦਿਖੂ ਬਈ ਕਿਵੇਂ ਟਰਾਲੀ ਖਿੱਚੂਗੀ ਹਨਾ ਮਸ਼ੀਨ। ਬਸ ਸਕਿੱਪ ਨਾ ਕਰਿਓ ਵੀਡੀਓ, ਛੇਤੀ ਤੁਹਾਨੂੰ ਮੈਚ ਦਿਖਾਵਾਂਗੇ, ਠੀਕ ਹੈ, ਦੇਖੀ ਚੱਲਿਓ। ਵਿਸ਼ਾਲ ਤਾਂ ਫਿਰ ਵਿਸ਼ਾਲ ਹੀ, ਜੇ ਕਾਟਰ ਹੋਰ ਹੁੰਦਾ ਮੈਂ ਕਹਣਾ ਹੋਰ ਜ਼ੋਰ ਮਾਰਨਾ ਸੀ। ਇੱਧਰ ਸੋਨਾਲੀਕਾ, ਇੱਧਰ ਵਿਸ਼ਾਲੋ ਆ, ਠੀਕ ਹੈ। ਤੇ ਬਾਕੀ ਦੇਖੀ ਚੱਲਿਓ। ਬਸ ਤਣਖਾ ਮਾਰੀ ਪੱਟ ਕੇ ਬਾਈ, ਮਾਰੇ ਪੱਟ ਕੇ। ਕਿਉਂ ਓਏ, ਦੇਖੋ ਐ ਆ ਕਿੰਨੀ ਕਿੰਨੀ ਪੁਲੀ ਫੁੱਟੀ ਹੋਈ ਸੀ। ਬਾਕੀ ਮਸ਼ੀਨ ਤਾਂ ਮਸ਼ੀਨ ਹੀ ਹੁੰਦੀ ਆ ਨਾ। ਆਹ ਦੇਖੋ ਬਈ ਪੁਲੀ ਕਿੰਨੀ ਫੁੱਟੀ ਹੋਈ ਸੀਗੀ, ਜਮਾ ਚਕਚੁੰਦਰੀ ਕਰਤਾ ਤੇ ਮਸ਼ੀਨ ਨੇ ਪਹਿਲੇ ਹੱਲੇ ਹੀ ਮਾਰੀ ਪੱਟ ਕੇ। ਬਾਕੀ ਕਰਿਓ ਵੀਡੀਓ ਸ਼ੇਅਰ। ਤੇ ਹਾਂ ਬਈ ਕੰਮ ਰਿਸਕੀ ਹੁੰਦਾ, ਇੱਧਰ ਦਰਖਤ ਆ, ਠੀਕ ਆ। ਹੁਣ ਤਾਂ ਲੈ ਜੂ ਆਪੇ, ਹੁਣ ਲੈ ਜੂਗਾ। ਚੱਲ ਚੱਲ ਚੱਲ, ਅਜੇ ਇਹਦਾ ਵੀ ਸ਼ੋਅ ਮੈਚ ਦੇਖੋ। ਜਾਣ ਦੇ ਜਾਣ ਦੇ, ਉਤਾਰ ਦੇ ਉਤਾਰ ਦੇ। ਹੈ ਹੋਰ ਨਾ ਨਾ ਵੀਡੀਓ ਬਣੀ ਜਾਂਦੀ ਆ। ਕਿਵੇਂ ਜੇ ਕੱਢੂਗਾ ਇਹਨੂੰ ਹੁਣ? ਮਾੜਾ ਪਰਾਂ ਕਰ, ਮਾੜਾ ਪਰਾਂ ਖਿੱਚ ਲੈ।
ਚੱਲ ਚੱਲ ਚੱਲ, ਫੁੱਲ ਜਾਣ ਦੇ, ਫੁੱਲ ਜਾਣ ਦੇ।
ਚੜ ਜੂ ਟਰੈਕਟਰ ਬਾਈਕ ਹੀ ਚੜਾਤਾ ਬਾਈ ਨੇ, ਕਰੋ ਚੈੱਕ।
ਆਰਾਮ ਨਾਲ ਚੜ ਜੂ।
ਸਵਾਮੀ ਪੁਲੀ ਚ ਨਾ ਦੁਬਾਰੇ ਛੱਡਦੀ।
ਰੋਕ ਰੋਕ, ਸਿੱਧਾ ਕਰ ਡੈਡ, ਸਿੱਧਾ ਕਰ।
ਬ੍ਰੇਕਾਂ ਤੇ, ਬ੍ਰੇਕਾਂ ਤੇ। ਵੈਰੀ ਗੁੱਡ। ਐ ਆ ਬਾਈ, ਕੰਮ ਤਾਂ ਰਿਸਕੀ ਹੁੰਦਾ।
ਮੰਨਦਾ ਡਰਾਈਵਰ।
ਐ ਆ ਡਰਾਈਵਰੀ। ਮੰਨ ਗਏ ਮੰਨ ਗਏ ਮੰਨ ਗਏ। ਦੱਸਿਓ ਬਈ ਕਿਵੇਂ ਲੱਗੀ। ਉਹ ਕਰਤੀ ਵਿਸ਼ਾਲੋ ਸਾਈਡ ਤੇ।